ਲਓ ਜੀ, ਆ ਪਿੰਡ ਦਾ ਸਰਪੰਚ ਤਾਂ ਖਾ ਗਿਆ ਮਿੱਟੀ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਕੀਤਾ ਵਿਰੋਧ, ਬਣਾਈ ਵੀਡੀਓ। ਜੀ ਹਾਂ, ਦੱਸ ਦਈਏ ਕਿ ਦਿੜਬਾ ਦੇ ਪਿੰਡ ਸਮੂਰਾ ਦੇ ਵਿੱਚ ਸਰਪੰਚ ਦੇ ਉੱਤੇ ਖੇਡ ਗਰਾਊਂਡ ਦੇ ਵਿੱਚੋਂ ਮਿੱਟੀ ਪੁੱਟ ਕੇ ਵੇਚਣ ਦੇ ਇਲਜ਼ਾਮ ਲਗਾਏ ਗਏ ਨੇ। ਪਿੰਡ ਵਾਸੀਆਂ ਨੇ ਇੱਕ ਵੀਡੀਓ ਬਣਾਇਆ, ਜਿਸ ਦੇ ਵਿੱਚ ਉਹਨਾਂ ਨੇ ਮੌਕੇ ਦੀਆਂ ਤਸਵੀਰਾਂ ਦਿਖਾਈਆਂ। ਉਹਨਾਂ ਕਿਹਾ ਕਿ ਇੱਥੇ ਜਦੋਂ ਪੰਚਾਇਤ ਸੀ ਤਾਂ ਉਹਨਾਂ ਦੇ ਵੱਲੋਂ ਇਸ ਦੇ ਵਿੱਚੋਂ ਮਿੱਟੀ ਚੁੱਕ ਕੇ ਵੇਚੀ ਗਈ ਹੈ ਤੇ ਮਿੱਟੀ ਚੁੱਕਣ ਦਾ ਉਹਨਾਂ ਨੇ ਕੋਈ ਵੀ ਕਿਸੇ ਨੂੰ ਜਾਣਕਾਰੀ ਸਾਂਝੀ ਨਹੀਂ ਕੀਤੀ ਅਤੇ ਉਹਨਾਂ ਨੇ ਸਾਰੀ ਮਿੱਟੀ ਖੁਰਦ-ਬੁਰਦ ਕਰ ਦਿੱਤੀ।
ਇਹ ਸਾਡੀ ਪੰਚਾਇਤੀ ਜ਼ਮੀਨ ਹੈ ਜੀ, ਇਹ ਇਹ ਸਾਡੇ ਪਿੰਡ ਦੀ ਸਰਕਾਰੀ ਜ਼ਮੀਨ ਹੈ, ਠੀਕ ਹੈ ਜੀ।
ਹੂੰ।
ਸ਼ਾਮਲਾਟ ਕਹਿੰਦੇ ਨੇ ਜਿਹਨੂੰ।
ਉਰੇ ਕੀ ਕੱਟਿਆ ਗਿਆ ਸੀ ਇਹ?
ਇੱਥੇ ਮੰਨ ਕੇ ਚਲੋ ਦੋ ਕਿੱਲਿਆਂ 'ਚ ਪਿਛਲੀ ਪੰਚਾਇਤ ਨੇ ਦੋ ਕਿੱਲੇ ਕੱਟੇ ਸੀ, ਇੱਕ ਕਿੱਲਾ ਗਰਾਊਂਡ ਕੱਟਿਆ ਸੀਗਾ ਤੇ ਇੱਕ ਕਿੱਲੇ 'ਚ ਕੱਟੀ ਸੀ ਮੰਡੀ।
ਇਹ ਮਤੇ 'ਚ ਪਾਏ ਹੋਏ ਨੇ ਮਤੇ?
ਹਾਂਜੀ ਹਾਂ, ਮਤਾ ਪਿਆ ਹੈ ਜੀ ਪਿਛਲਾ।
ਹੂੰ।
ਮਲਕੀਤ ਸਰਪੰਚ ਪਿਛਲੇ ਪਲਾਨ 'ਚ ਸੀਗਾ ਜੀ, ਉਹਦੇ ਨਾਲ ਸਾਰੀ ਗੱਲ ਹੋਈ ਹੈ। ਉਹ ਕਹਿੰਦਾ ਦੋ ਕਿੱਲੇ ਕੱਟੇ ਹੋਏ ਨੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਵੀਡੀਓ ਨਾਲ ਗੱਲ ਹੋਈ ਹੈ ਜੀ, ਸੈਕਟਰੀ ਸਾਹਿਬ ਨਾਲ ਗੱਲ ਹੋਈ ਹੈ ਵੀ ਤੁਸੀਂ ਪਰਮਿਸ਼ਨ ਦਿੱਤੀ ਹੈ ਚੱਕਣ ਦੀ।
ਸਕੂਲ 'ਚ ਗੱਲ ਹੋਈ,
ਸੈਕਟਰੀ ਸਾਹਿਬ ਨੇ ਸਾਰਾ ਕੁਝ ਇਹੋ ਜਿਹੀ ਗੱਲ ਨਹੀਂ ਕਰੀ, ਉਹ ਕਹਿੰਦੇ ਅਸੀਂ ਤਾਂ ਕੋਈ ਪਰਮਿਸ਼ਨ ਦਿੱਤੀ ਨਹੀਂ ਹੈਗੀ, ਠੀਕ ਹੈ ਜੀ। ਤੇ ਬਾਕੀ ਕੋਈ ਪਿੰਡ ਦੇ ਬੰਦੇ ਨੂੰ ਕਿਸੇ ਨੂੰ ਮੈਸੇਜ ਲਾਇਆ ਹੋਵੇ ਇਹਨਾਂ ਨੇ।
ਕਿੰਨੀ ਕੁ ਮਿੱਟੀ ਉਰੋਂ ਪੱਟੀ ਗਈ ਹੈ? ਕਿੰਨੇ ਕੁ ਟਰਾਲੀ ਹੈ?
ਮਿੱਟੀ ਦਾ ਦੇਖੋ ਤੁਹਾਡੇ ਸਾਹਮਣੇ ਹੈ ਜੀ ਕਿੰਨੀ ਪੱਟੀ ਹੈ, ਸਾਨੂੰ ਨਹੀਂ ਪਤਾ ਜੀ ਕਿਹਨਾਂ ਨੂੰ ਵੇਚੀ ਹੈ ਇਹਨੇ, ਕਿੱਥੇ ਪਾਈ ਹੈ, ਠੀਕ ਹੈ ਜੀ।
ਕਿਹੜੇ ਕਿਹੜੇ ਟੋਲ
ਇੱਥੋਂ ਟਰਾਲੀਆਂ ਬਹੁਤ ਦੂਰ ਦੂਰ ਤੱਕ ਮਿੱਟੀ ਗਈ ਹੈ ਜੀ, ਠੀਕ ਹੈ ਜੀ। ਚਲੋ ਕੋਈ ਗੱਲ ਨਹੀਂ ਜੀ, ਕੋਈ ਇਹੋ ਜਿਹਾ ਇਹਨਾਂ ਨੇ ਕੋਈ ਚਲੋ ਠੀਕ ਹੈ ਮਿੱਟੀ ਦਾ ਜਾਂ ਕੋਈ ਪਤਾ ਲੱਗਿਆ ਹੋਵੇ ਇਹਨਾਂ ਨੇ ਕਿੱਥੇ ਪੈਸੇ ਲਾਏ ਨੇ, ਕਿੱਥੇ ਗਏ ਨੇ।
ਸਰਪੰਚ ਮੌਜੂਦਾ ਸਰਪੰਚ ਕੌਣ ਹੈ?
ਮੌਜੂਦਾ ਸਰਪੰਚ ਲਖਵੀਰ ਸਿੰਘ ਹੈ ਜੀ, ਲੱਖਾ।
ਅੱਛਾ ਜੀ।
ਹਾਂਜੀ ਹਾਂ।
ਤੁਸੀਂ ਉਹਨਾਂ ਨੂੰ ਕਿਹਾ ਨਹੀਂ, ਗੱਲ ਨਹੀਂ ਕੀਤੀ ਪਿੰਡ ਵਾਲਿਆਂ ਨੇ ਵੀ
ਮੈਂ ਤੁਹਾਨੂੰ ਕਿਹਾ ਜੀ, ਉਹਦੇ ਨਾਲ ਜਿਹੜੇ ਪੰਚ ਨੇ ਜੀ ਉਹਨਾਂ ਨੂੰ ਵੀ ਮੈਸੇਜ ਲਾਇਆ, ਠੀਕ ਹੈ ਜੀ।
ਮਿੱਟੀ ਕਿਉਂ ਪੱਟੀ ਜਾ ਰਹੀ?
ਹਾਂ, ਮਿੱਟੀ ਕਿਉਂ ਪੱਟੀ ਜਾ ਰਹੀ ਹੈ? ਹਾਂਜੀ, ਉਹ ਸਾਨੂੰ ਕਹਿੰਦੇ ਸੀਗੇ ਵੀ ਤੁਹਾਨੂੰ ਮਿੱਟੀ ਦੇ ਪੱਟਣ 'ਚ ਕੋਈ ਇੰਟਰਸਟ ਹੈ, ਐਂ ਕਹਿੰਦੇ ਸੀਗੇ ਵੀ ਤੁਹਾਨੂੰ ਕੋਈ ਇੰਟਰਸਟ ਹੈ। ਵੀ ਕਹਿਣ ਦਾ ਮਤਲਬ ਇੰਟਰਸਟ ਤਾਂ ਜੀ ਉਹੀ ਗੱਲ ਹੋ ਜਾਂਦੀ ਹੈ ਵੀ ਚਲੋ ਜਿਹੜੀ ਕੋਈ ਚੀਜ਼ ਹੈ ਕਰਨ ਵਾਲੀ ਉਹ ਕਰੋ, ਇਹਨੂੰ ਤਾਂ ਲੋੜ ਹੀ ਨਹੀਂ ਛੇੜਨ ਦੀ। ਜਿਵੇਂ ਹੁਣ ਆਪਣੇ ਪੰਜਾਬ ਤੇ ਇਹੋ ਜਿਹੀ ਕੋਈ ਵਿਪਤਾ ਪੈ ਗਈ ਸੀ, ਠੀਕ ਹੈ ਜੀ, ਹੁਣ ਲਾ ਲਓ ਕਿੰਨੇ ਹੜ੍ਹ ਆ ਗਏ ਸੀਗੇ, ਠੀਕ ਹੈ ਜੀ, ਕਿੰਨੀਆਂ ਸਾਡੀਆਂ ਜ਼ਮੀਨਾਂ ਉੱਚਾ, ਹੁਣ ਉਰੇ ਸਾਡੇ ਕੋਲੇ ਮਿੱਟੀ ਪਈ ਆ ਪਿੰਡ 'ਚ, ਸਾਨੂੰ ਕੋਈ ਲੋੜ ਪੈ ਗਈ ਅਸੀਂ ਵਰਤ ਤਾਂ ਲਵਾਂਗੇ ਜੀ।
ਅਸੀਂ
ਸਾਡੇ ਕਿਹੜਾ ਕੋਈ ਪਿੰਡ ਸਾਡਾ ਕਰਜ਼ਈ ਹੈ ਵੀ ਸਾਡੇ ਪਿੰਡ ਦੇ ਕਰਜ਼ਾ ਬਹੁਤ ਜ਼ਿਆਦਾ, ਅਸੀਂ ਇਹਨੂੰ ਵੇਚ ਕੇ ਲਾਹਾਂਗੇ। ਸਰਕਾਰ ਪੈਸੇ ਦੇ ਰਹੀ ਹੈ ਜੀ, ਸਰਕਾਰ ਪੈਸੇ ਪਾ ਰਹੀ ਹੈ, ਉਹ ਪੈਸਿਆਂ ਨਾਲ ਕੰਮ ਕਰੋ, ਠੀਕ ਹੈ ਜੀ। ਸੋ ਸਾਡੀ ਇਹੀ ਬੇਨਤੀ ਹੈ ਵੀ ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੋ ਇਹ ਇਸ ਕਾਰਵਾਈ ਹੋਣ ਦੇ ਵੀਹ ਤਰੀਕ ਨੂੰ ਐਪਲੀਕੇਸ਼ਨ ਦਿੱਤੀ ਸੀ ਜੀ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਪੂਰੇ ਬੱਚਿਆਂ ਦੇ ਖੇਡਣ ਲਈ ਕੋਈ ਗਰਾਊਂਡ
ਕੁਝ ਨਹੀਂ ਹੈਗਾ ਜੀ, ਕੋਈ ਗਰਾਊਂਡ ਨਹੀਂ, ਸਰਕਾਰੀ ਸਕੂਲ ਦੇ ਵਿੱਚ ਬੱਚੇ ਖੇਡਦੇ ਨੇ ਜੀ।
ਕੁਛ ਨਹੀਂ ਹੈਗਾ ਜੀ, ਸਕੂਲ 'ਚ ਖੇਡਦੇ ਨੇ ਜੀ ਬੱਚੇ। ਜਿੰਮ ਦਾ ਹਾਲਾਤ ਆਹ ਛੋਟੇ ਛੋਟੇ ਜਵਾਕ ਨੇ ਜੀ, ਸਾਰੇ ਦਸ ਪੰਦਰਾਂ ਜਵਾਕ ਨੇ ਸਾਡੇ ਲਵੇ ਖੇਡਣ ਵਾਲੇ। ਇਹੀ ਡਰਦੇ ਮਾਰੇ ਉਹ ਘਰ ਦੇ ਭੇਜਦੇ ਨਹੀਂ ਵੀ ਐਡੀ ਦੂਰ ਅਸੀਂ ਭੇਜ ਨਹੀਂ ਸਕਦੇ ਅੱਜ ਦੇ ਜਵਾਕ ਨੂੰ। ਇਹਨਾਂ ਨੂੰ ਅਸੀਂ ਖੇਡਣ ਵੀ ਲੈ ਕੇ ਜਾਂਦੇ ਹਾਂ, ਸਕੂਲ 'ਚ ਛੋਟਾ ਜਿਹਾ ਗਰਾਊਂਡ ਹੈ, ਉਹ 'ਚ ਖਿਡਾਉਂਦੇ ਹਾਂ। ਉਹ ਵੀ ਜੇ ਮਾਸਟਰ ਜਿੰਦਾ ਲਾ ਕੇ ਵਗ ਜਾਂਦਾ, ਕੰਧਾਂ ਟੱਪ ਕੇ ਜਾਣਾ ਪੈਂਦਾ ਜੀ ਸਾਨੂੰ।
ਆਹ ਜਿਹੜੀ ਮਿੱਟੀ ਸ਼ਾਮਲਾਟ 'ਚ ਚੱਕੀ ਹੈ, ਮੈਂ ਸਰਪੰਚ ਦੀ ਆ ਸਾਬਕਾ, ਹੁਣ ਸਾਬਕਾ ਮੈਂ ਜਦ ਪੰਜ ਕਿੱਲਿਆਂ ਦੇ ਵਿੱਚ ਮੰਡੀ ਇਨਫੋਰਮੇਸ਼ਨ ਕਰੀ ਸੀ।
ਉਦੋਂ ਵਿੱਚ ਇਹ ਜਿਹੜਾ ਮਿੱਟੀ ਚੱਕੀ ਹੈ, ਬਿਲਕੁਲ ਗਲਤ ਹੈ। ਇਹ ਮਾਈਨਿੰਗ ਦਾ ਕੰਮ ਹੈ, ਮਿੱਟੀ ਵੇਚੀ ਗਈ ਹੈ, ਜਿਹਨੇ ਵੇਚੀ ਹੈ ਉਹ ਤਾਂ ਪਰਚਾ ਦਰਜ ਹੋਵੇ। ਜਿਹੜੇ ਜਿਹੜੇ ਸ਼ਮੂਲੀਅਤ ਨੇ ਉਹਦੇ ਪਰਚਾ ਹੋਵੇ, ਜਾਂ ਸਾਨੂੰ ਦੱਸਣ ਵੀ ਕਿੱਥੇ ਪਾਈ ਹੈ ਉਹ, ਕਿੱਥੇ ਨਹੀਂ। ਸਟੇਡੀਅਮ ਦੇ ਇਹਨਾਂ ਨੇ ਮੁੰਡਿਆਂ ਨੇ ਸ- ਜ਼ੋਰ ਲਾ ਕੇ ਸਾਡੇ ਤੋਂ ਬਾਅਦ ਦੀਪੁਰ ਨੇ ਕ- ਕੰਮ ਕਰਿਆ, ਕੋਈ ਸਟੇਡੀਅਮ ਦੀ ਉਹ ਕਰੀ ਹੈ ਸਟੇਡੀਅਮ ਦੀ। ਇੱਥੇ ਸਾਨੂੰ ਤਾਂ ਪਤਾ ਨਹੀਂ ਵੀ ਕਿੱਲਾ ਸਟੇਡੀਅਮ ਦੇਤਾ, ਦੋ ਕਿੱਲੇ ਉਹ ਮਿੱਟੀ ਪਾਤੀ ਇਹਨਾਂ ਨੇ। ਮਿੱਟੀ ਪਾ ਕੇ ਇਹਨਾਂ ਦੀ ਮਿੱਟੀ ਵੀ ਲੈ ਕੇ ਚੱਕੂਗੇ ਉਹ। ਨਵਾਂ ਇਹ ਜ਼ਬਰ ਜ- ਜਿਹੜਾ ਇਹ ਜ਼ੋਰ ਜਮਾਈ ਦਾ ਕੰਮ ਹੈ, ਨਵੀਂ ਸਰਕਾਰ ਦੇ ਨਾਲ ਮਿਲੀ ਭੁਗਤ ਹੈ ਇਹਨਾਂ ਦੀ, ਇਹ ਉਹ ਕੰਮ ਕਰ ਰਹੇ ਨੇ। ਜਿਹੜਾ ਮਿੱਟੀ ਪਾਈ ਹੈ ਇਹਨਾਂ ਨੇ ਯਾਰ, ਪੈਸੇ ਲੈਤੇ ਨੇ, ਇਹਨਾਂ ਤੇ ਕਾਰਵਾਈ ਹੋਵੇ। ਲੋਕਾਂ ਨੂੰ ਨਜਾਇਜ਼ ਵੇਚਦੇ ਨੇ ਪੰਜ ਪੰਜ ਸੌ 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 ਦੀ ਟਰਾਲੀ ਹੈ।
ਉੱਥੇ ਹੀ ਜਦੋਂ ਇਸ ਮਾਮਲੇ ਦੇ ਉੱਤੇ ਮੌਜੂਦਾ ਸਰਪੰਚ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ ਤੇ ਕਿਹਾ ਕਿ ਇਹ ਮਿੱਟੀ ਮੇਰੇ ਕਾਰਜਕਾਲ ਤੋਂ ਪਹਿਲਾਂ ਪੱਟੀ ਗਈ ਸੀ।
ਜੋ ਗਰਾਊਂਡ 'ਚੋਂ ਉੱਥੋਂ ਮਿੱਟੀ ਪੱਟੀ ਹੋਈ ਹੈ ਜੋ ਮੇਰੇ ਕਾਰਜਕਾਲ ਤੋਂ ਪਹਿਲਾਂ ਪੱਟੀ ਹੋਈ ਹੈ। ਜੋ ਬੰਦੇ ਇਲਜ਼ਾਮ ਲਾਉਂਦੇ ਨੇ ਜੀ, ਜਦੋਂ ਉਹ ਮਿੱਟੀ ਪੱਟ ਰਹੇ ਸੀ ਅਸੀਂ ਉਦੋਂ ਕਿੱਥੇ ਸੀ ਜੀ? ਕਿਉਂ ਨਹੀਂ ਉਹਨਾਂ ਨੇ ਕੰਪਲੀਟ ਕੀਤੀ? ਜੇ ਮੈਂ ਪੱਟੀ ਹੈ ਜੀ, ਉਦੋਂ ਕਿੱਥੇ ਸੀ ਜੀ? ਉਹ ਪਿੰਡ 'ਚ ਹੀ ਰਹਿੰਦੇ ਸੀ। ਮਾਈਨਿੰਗ ਵਿਭਾਗ ਨੂੰ ਕਰਦੇ ਸੋਨੂੰ ਕੱਲ੍ਹ ਬੁਲਾ ਕੇ ਖਬਰ ਬਣਵਾਈ ਹੈ, ਉਦੋਂ ਸੋਨੂੰ ਬੁਲਾ ਸਕਦੇ ਸੀ ਮੌਕੇ ਤੇ। ਇੱਕ ਦਿਨ 'ਚ ਤਾਂ ਉਹ ਪੱਟੀ ਨਹੀਂ ਗਈ ਜੀ। ਮੈਂ ਮਿੱਟੀ ਜਿਹੜੀ ਪੱਟੀ ਹੈ ਜੀ, ਮੈਂ ਉੱਪਰਲੇ ਪਾਸੇ ਤੁਸੀਂ ਦੇਖਿਆ ਹੋਊਗਾ, ਗਏ ਹੋਵੋਗੇ, ਟਿੱਬਾ ਹੈ ਜੀ, ਉੱਥੋਂ ਮੇਰੇ ਪਿੰਡੋਂ ਮੁਨਸ਼ੀ ਵਾਲੇ ਨੂੰ ਸੜਕ ਬਣੀ ਹੈ ਜੀ, ਉੱਥੇ ਪਾ ਰਹੇ ਜੀ। ਪਾਰਕ ਬਣਿਆ ਜੀ, ਉੱਥੇ ਪਾਈ ਹੈ ਜੀ। ਅਤੇ ਹੁਣ ਇੱਕ ਤੁਸੀਂ ਲੰਘੇ ਹੋਵੋਗੇ ਰਸਤੇ 'ਚ, ਮੇਰਾ ਨੁਕਸਾਨ ਹੋਇਆ ਜੀ ਇਹਨਾਂ ਦੀ ਅਰਜ਼ੀ ਦੇਣ ਕਾਰਨ। ਸੀਚੇ ਵਾਲਾ ਮਾਡਲ ਲੱਗ ਰਹੇ ਸੀ, ਇਹਨਾਂ ਨੇ ਗਲਤ ਅਰਜ਼ੀ ਦਿੱਤੀ ਹੈ ਵੀ ਉੱਥੋਂ ਮਾਈਨਿੰਗ ਕਰਕੇ ਮਿੱਟੀ ਵੇਚ ਰਹੇ ਨੇ। ਚਲੋ ਮੈਂ ਜਵਾਬ ਦੇਣਾ ਸੀ ਅਰਜ਼ੀ ਦਾ ਜੀ, ਪਰ ਉਹ ਮੀਂਹ ਪੈਣ ਕਾਰਨ ਖੂਹਾਂ ਖੂਹ ਨੁਕਸਾਨ ਹੋਇਆ ਜੀ। ਉਹ ਅਰਜ਼ੀ ਬੀ ਡੀ ਪੀ ਸਾਹਿਬ ਨੂੰ ਇਹਨਾਂ ਨੇ ਗਲਤ ਇਨਫੋਰਮੇਸ਼ਨ ਦਿੱਤੀ ਜੀ। ਉਹ ਖੂਹਾਂ ਦੀ ਵੀ ਭਰਪਾਈ ਮੈਂ ਪਾਊਂਗਾ ਜੀ ਇਹਨਾਂ 'ਤੇ ਵੀ। ਮਿੱਟੀ ਤਾਂ ਹੁਣ ਮੈਂ ਸਾਂਝੀ ਜਗ੍ਹਾ ਤੋਂ ਚੱਕ ਕੇ ਸਾਂਝੀ ਜਗ੍ਹਾ 'ਤੇ ਪਾਊਂਗਾ ਜੀ, ਹੋਰ ਕਿੱਥੋਂ ਲਿਆ ਕੇ ਪਾਊਂਗਾ ਜੀ?
ਜਿਹੜੀ ਤੁਸੀਂ ਮੁਨਸ਼ੀ ਵਾਲੇ ਸੜਕ ਦੀ ਗੱਲ ਕਰਦੇ ਹੋ, ਉਹ ਤਾਂ ਠੇਕੇਦਾਰ ਦਾ ਕੰਮ ਸੀਗਾ ਸੜਕ ਦੇ ਵਿੱਚ।
ਨਹੀਂ ਜੀ, ਮਿੱਟੀ ਪਾਈ ਹੈ ਜੀ, ਤੁਸੀਂ ਪਿੰਡ 'ਚ ਜਾ ਕੇ ਪੁੱਛ ਸਕਦੇ ਹੋ ਵੀ ਕਿਹੜੇ ਕਿਹੜੇ ਬੰਦਿਆਂ ਨੇ ਮਿੱਟੀ ਪਾਈ ਹੈ ਜੀ, ਕਿਹਦੇ ਕਿਹਦੇ ਟਰੈਕਟਰ ਲੱਗੇ ਹੋਏ ਸੀ ਜੀ।
ਖੈਰ, ਇੱਕ ਪਾਸੇ ਪਿੰਡ ਵਾਸੀਆਂ ਵੱਲੋਂ ਸਰਪੰਚ ਦੇ ਉੱਤੇ, ਪੰਚਾਇਤ ਦੇ ਉੱਤੇ ਗੰਭੀਰ ਇਲਜ਼ਾਮ, ਪਰ ਦੂਜੇ ਪਾਸੇ ਸਰਪੰਚ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਗਿਆ, ਕਿਉਂਕਿ ਇਹ ਖੇਡ ਸਟੇਡੀਅਮ ਨੌਜਵਾਨ ਪੀੜ੍ਹੀ ਵਾਸਤੇ ਬਣਾਏ ਜਾ ਰਹੇ ਨੇ ਤਾਂ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ। ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਕੀ ਹੱਲ ਨਿਕਲ ਕੇ ਸਾਹਮਣੇ ਆਉਂਦਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।